ਇਸ ਵੇਲੇ ਦੀ ਵੱਡੀ ਅਤੇ ਅਹਿਮ ਖਬਰ ਸਾਹਮਣੇ ਆ ਰਹੀ ਹੈ ਕਿ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੇ ਗਨਮੈਨ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਹੈ। ਪੰਜਾਬ ਪੁਲਿਸ ਦੇ ਕਾਂਸਟੇਬਲ ਗੁਰਕੀਰਤ ਸਿੰਘ ਗੋਲਡੀ ਨੂੰ ਇਹ ਗੋਲੀ ਲੱਗੀ, ਉਸ ਦੀ ਮੌਕੇ ਤੇ ਮੌਤ ਹੋ ਗਈ। ਗੋਲਡੀ ਖੰਨਾ ਦੇ ਰਾਮਪੁਰ ਪਿੰਡ ਦਾ ਰਹਿਣ ਵਾਲਾ ਸੀ। ਹਾਲਾਂਕਿ ਪਰਿਵਾਰ ਵੱਲੋਂ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਪਿੰਡ ਦੇ ਵਿੱਚ ਉਹਨਾਂ ਦਾ ਮੁੰਡਾ ਕਿਸੇ ਦੇ ਘਰ ਗਿਆ ਸੀ ਤੇ ਇਸੇ ਦੌਰਾਨ ਜਿਹੜੀ ਕਿ ਮੌਤ ਹੋਈ ਹੈ। ਉੱਥੇ ਦੂਜੇ ਪਾਸੇ ਕੁਝ ਹੋਰ ਵੀ ਇਲਜ਼ਾਮ ਜਿਹੜੇ ਕਿ ਲਗਾਏ ਗਏ ਨੇ। ਸਭ ਤੋਂ ਪਹਿਲਾਂ ਸੁਣਦੇ ਹਾਂ ਪਰਿਵਾਰਕ ਮੈਂਬਰਾਂ ਦਾ ਬਿਆਨ।
ਮੇਰੇ ਭਰਾ ਨੂੰ ਘਰੇ ਬੁਲਾ ਕੇ ਗੋਲੀ ਮਾਰੀ।
ਕਿਹਨੇ ਕਰੀ ਹੈ ਜੀ?
ਮਨੀ, ਉਹਦੀ ਮੰਮੀ, ਉਹਦਾ ਭਰਾ।
ਕੌਣ ਸੀਗਾ ਤੁਹਾਡਾ ਭਰਾ, ਕੀ ਕਰਦਾ ਸੀਗਾ ਜੀ?
ਉਹ ਪੁਲਿਸ 'ਚ ਸੀਗਾ।
ਅੱਛਾ, ਕਿਹਨਾਂ ਨਾਲ ਸੀਗਾ ਲੱਗਿਆ ਜੀ?
ਪਤਾ ਨਹੀਂ ਕਿਹਦੇ ਨਾਲ।
ਕੀ ਹੋਇਆ ਕੀ ਹੈਗਾ ਜੀ?
ਉਹਨਾਂ ਦੀ ਇਹਨਾਂ ਦੀ ਕੁੜੀ ਨਾਲ ਗੱਲਬਾਤ ਸੀਗੀ, ਫਿਰ ਇਹਨਾਂ ਦੀ ਕੁੜੀ ਨੇ ਵਿਆਹ ਕਰਾ ਲਿਆ।
ਹਾਂਜੀ।
ਫਿਰ ਵੀ ਉਹਦੇ ਨਾਲ ਗੱਲਾਂ ਮਾਰਦੀ ਸੀ। ਅੱਜ ਪਤਾ ਨਹੀਂ ਕਿੱਦਾਂ ਘਰੇ ਬੁਲਾ ਕੇ ਉਹਨੂੰ ਉਹਦੇ ਗੋਲੀ ਮਾਰਦੀ ਉਹਦੀ ਉਹ।
ਕੀ ਸੀ ਨਾਮ ਤੁਹਾਡੇ ਭਰਾ ਦਾ ਜੀ?
ਗੁਰਕੀਰਤ ਸਿੰਘ।
ਕੀ ਕੀ ਪੋਸਟ ਸੀ, ਕੌਣ ਸੀ?
ਹੈਡ ਕਾਂਸਟੇਬਲ।
ਕਿਸੇ ਨਾਲ ਗਨਮੈਨ ਸੀਗਾ ਜੀ?
ਹਾਂਜੀ ਹਾਂਜੀ, ਗੱਲ ਗਨਮੈਨ ਸੀਗਾ।
ਉੱਥੇ ਹੀ ਪੁਲਿਸ ਵੱਲੋਂ ਵੱਖ-ਵੱਖ ਪਹਿਲੂਆਂ ਤੋਂ ਜਾਂਚ ਕੀਤੀ ਜਾ ਰਹੀ ਹੈ। ਹਲੇ ਖੁਲਾਸਾ ਨਹੀਂ ਹੋਇਆ ਕਿ ਮੌਤ ਦੇ ਪਿੱਛੇ ਦੀ ਵਜ੍ਹਾ ਕੀ ਹੈ। ਪੁਲਿਸ ਵੱਲੋਂ ਮਾਮਲੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਆਓ ਸੁਣਦੇ ਹਾਂ ਪੁਲਿਸ ਅਧਿਕਾਰੀਆਂ ਨੇ ਇਸ ਘਟਨਾ ਨੂੰ ਲੈ ਕੇ ਆਪਣਾ ਕੀ ਪ੍ਰਤੀਕਰਮ ਦਿੱਤਾ ਹੈ।
ਅੱਜ ਇਤਲਾਹ ਮਿਲੀ ਸੀ ਵੀ ਇੱਕ ਰਾਮਪੁਰ ਪਿੰਡ ਦੇ ਵਿੱਚ ਕੋਈ ਅਹ, ਕਿਸੇ ਨੇ ਆਪਣੀ ਗਨ ਨਾਲ ਕੋਈ ਸੁਸਾਈਡ ਕਰ ਲਿਆ। ਜਦੋਂ ਅਸੀਂ ਮੌਕੇ ਤੇ ਆਏ, ਉਰੇ ਕੋਈ ਗੁਰਕੀਰਤ ਹੈ ਲੜਕਾ, ਮੁੰਡੀਆ ਸਾਹਿਬ ਦਾ ਗਨਮੈਨ ਹੈ ਜਿਹੜਾ।
ਕਿਹਦਾ ਗਨਮੈਨ ਜੀ?
ਮੁੰਡੀਆ ਸਾਹਿਬ ਦਾ ਕਹਿ ਰਹੇ ਆ, ਸੁਣਿਆ ਜੋ ਗਨਮੈਨ ਹੈ।
ਅੱਛਾ ਜੀ।
ਉਹਨੇ ਆਪਣੇ ਕਾਰਬਾਈਨ ਨਾਲ ਮਤਲਬ ਗੋਲੀ ਚੱਲੀ ਜਿਹੜੀ ਉਹਦੀ ਸੁਸਾਈਡ ਲੱਗਦੀ ਸੀਗੀ, ਤੇ ਅਸੀਂ ਉਹ ਐਫ ਐਸ ਐਲ ਬੁਲਾ ਕੇ ਮੌਕੇ ਤੇ ਸਾਰਾ ਕੁਝ ਉਹਦਾ ਜੋ ਵੀ ਅਸੀਂ ਕਾਰਵਾਈ ਕਰਨੀ ਹੈ ਕੀਤੀ, ਤੇ ਅਸੀਂ ਜੋ ਅਗਰ ਜਿਹੜੇ ਵਾਰਸ ਹੈ, ਜਿਵੇਂ ਉਹਨਾਂ ਨੇ ਕਿਹਾ ਸੀ ਵੀ ਉਹਨਾਂ ਨੂੰ ਸ਼ੱਕ ਹੈ ਕੋਈ, ਤਾਂ ਉਹਨਾਂ ਦੇ ਬਿਆਨ ਦੇ ਮੁਤਾਬਕ ਅਸੀਂ ਜੋ ਬਣਦੀ ਕਾਰਵਾਈ ਕਰਾਂਗੇ ਤੇ ਵੈਰੀਫਾਈ ਕਰਕੇ ਇਹਨੂੰ ਸਾਰਾ ਕਲੀਅਰ ਕਰਾਂਗੇ।
ਸਰ, ਕਿੱਥੇ ਕਰਿਆ ਸੁਸਾਈਡ ਜਿਹਨੇ ਜਾਂ ਗੋਲੀ ਚੱਲੀ ਹੈ ਜੋ ਵੀ?
ਇਹ ਇਸ ਘਰ ਦੇ ਵਿੱਚ ਹੈਗਾ ਕੋਈ ਅਹ, ਜਸਪਾਲ ਸਿੰਘ ਦਾ ਨਾਮ ਹੈ ਜੀ ਸਾਹਿਬ ਦਾ।
ਨਹੀਂ, ਉਹਨੇ ਆਪਣੇ ਘਰ ਕਰੀ ਹੈ ਕਿਸੇ ਘਰ ਦੇ ਹੋਰ?
ਨਹੀਂ, ਕਿਸੇ ਹੋਰ ਦੇ ਘਰ।
ਕੀ ਮਾਮਲਾ ਕੀ ਹੈਗਾ ਜੀ ਲੱਗਦਾ ਤੁਹਾਨੂੰ?
ਮਾਮਲਾ ਵੈਰੀਫਾਈ ਕਰ ਰਹੇ ਹਾਂ ਜੀ, ਵੈਰੀਫਾਈ ਕਰਕੇ ਸਾਰਾ ਕਲੀਅਰ ਕਰਕੇ ਫਿਰ।
ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈਗਾ ਜੀ?
ਪਰਿਵਾਰਕ ਮੈਂਬਰਾਂ ਦਾ ਕਹਿਣਾ ਵੀ ਇਹਨਾਂ ਦੇ ਕੋਈ ਅਹ, ਸੀਗਾ ਮੈਟ ਅਫੇਅਰ ਦਾ ਕੋਈ ਸੀਗਾ ਚੱਕਰ ਪਹਿਲਾਂ, ਤਾਂ ਉਹ ਅਸੀਂ ਸਾਰਾ ਕਲੀਅਰ ਕਰਕੇ ਜੋ ਵੀ ਹੈ ਆਫਟਰ ਇਨਵੈਸਟੀਗੇਸ਼ਨ ਫਿਰ।
ਨਹੀਂ, ਉਹਨਾਂ ਦੇ ਘਰ ਆ ਫਿਰ ਜਿਨ੍ਹਾਂ ਦੀ ਕੁੜੀ ਵਾਲੇ ਦਾ ਕੁਝ?
ਜੀ ਜੀ ਜੀ।
ਹਾਂਜੀ।
ਖੈਰ, ਹੁਣ ਪੁਲਿਸ ਦੀ ਜਾਂਚ ਤੋਂ ਬਾਅਦ ਮੌਤ ਦੇ ਅਸਲ ਕਾਰਨਾਂ ਦਾ ਪਤਾ ਲੱਗੇਗਾ ਕਿ ਆਖਰ ਇਹ ਮੌਤ ਕਿਵੇਂ ਹੋਈ ਹੈ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।